ना <laughs> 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 ਇਸ ਸਿਆਮ ਦੇ ਇਹ ਲੋਕ ਸੂਚਿਓ ਲੋਸ ਫਰ ਦੇ ਕਿ ਇਹ ਸਹਾਇਚੋ ਕਿ ਬੱਚੇ ਦਾ ਕੀ ਮਾਮਲਾ ਹੈਗਾ ਹਾਂਜੀ ਸਾਬ ਜੀ ਤੁਹਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ ਦਿਲਜਾਨ ਸਿੰਘ 8 ਸਾਲ ਦਾ ਬੱਚਾ ਹੈ son of ਰਣਜੀਤ ਸਿੰਘ ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਕ ਕੋਠੇ ਤੇ ਗੁੱਡੀਆਂ ਡਾ ਰਿਆ ਸੀ ਚਾਈਨਾ ਡੋਰ ਦੇ ਨਾਲ ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ ਤੇ ਆਪਾਂ ਤੇ ਆਪਣੇ ਲੋ ਬਹੁਤ ਕੋਸ਼ਿਸ਼ ਕੀਤੀ ਸੀ ਪੀਆਰ ਵਗੈਰਾ ਐਡਰਨਲਿਨ ਸਾਰਾ ਕੁਝ ਦਿੱਤਾ ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ ਚਾ ਸਫਲ ਰਹਿ ਇਸ ਲਈ ਇਹੀ ਤੇ ਸਾਰਿਆਂ ਨੂੰ ਇਹੀ ਇਤਲਾਹ ਦਿੰਨੇ ਆ ਕਿ ਚੈਨਾ ਦੋਰ ਤੋਂ ਜਿੰਨਾ ਭੇਜ ਕੀਤਾ ਜਾਵੇ ਉਨਾ ਹੀ ਚੰਗਾ ਜੀ ਨਾ ਮੈਂ ਲక్ష్ਮੀ ਸਿੰਘ ਜੀ ਕੀ ਗੱਲ ਕੀ ਹੋਈ ਹੈ ਜਿੱਥੇ ਤੇ ਤਾਰਾ ਉਤੇ ਡੋਰ ਪਈ ਹੈ ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਬਚਾ ਲੀਦਾ ਹੋਗਾ ਕੀ ਨਾਮ ਹੈ ਤੁਹਾਡਾ ਮੈਂ ਚਾਹਿਆ ਮਸਾ ਨਾਮ ਪੀਐਸ ਨਾਮ ਜਾਨੂ ਨੇ ਕਿਥੋਂ ਆਣਾ ਲੈ ਐ ਫੱਟ ਚੱਕਦੇ ਆ ਕੀ ਨਾਮ ਬੱਚਾ ਦਾ ਇਹ ਮੇਰਾ ਜਾਨੂ ਆ ਅੱਡਾ ਜੇ ਆ ਜਲੀਏ ਪਤ ਆ ਆਇਲੀਏ ਕੀ ਗੱਲ ਹੈ ਪਾਜੀ ਆਇਲੀਏ ਮੇਰਾ ਪੁੱਤ ਵੇਖੋ ਵੀਰ ਜੀ ਆਹ ਸਾਡਾ ਪੁੱਤ ਜਲੀਏ ਮਗਰੇ ਬਦ ਆਪ